ਸਬਸਕ੍ਰਾਈਬ ਬਟਨ ਦਬਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਦਬਾ ਕੇ ਨੋਟੀਫਿਕੇਸ਼ਨ ਔਨ ਕਰ ਲਓ, ਹਰ ਸਰਕਾਰੀ ਨੌਕਰੀ ਦੀ ਪਲ ਪਲ ਦੀ ਜਾਣਕਾਰੀ ਸਭ ਤੋਂ ਪਹਿਲਾਂ ਪਾਉਣ ਲਈ।
ਸਤਿ ਸ਼੍ਰੀ ਅਕਾਲ ਦੋਸਤੋ, Job alert by Hardeep channel में आपका स्वागत ਹੈ। ਅੱਜ ਇੱਕ ਹੋਰ ਨਵੀਂ ਭਰਤੀ ਦੇ ਨੋਟੀਫਿਕੇਸ਼ਨ ਦੇ ਨਾਲ ਹਾਜ਼ਰ ਹੋਇਆ। ਵੀਡੀਓ ਚੰਗਾ ਲੱਗਿਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਜੇਕਰ ਦੋਸਤੋ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਬੈਲ ਆਈਕਨ ਔਨ ਕਰ ਲਿਓ, ਜਦ ਵੀ ਨਵੀਂ ਭਰਤੀ ਦਾ ਵੀਡੀਓ ਅਪਲੋਡ ਕਰਾਂ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਚਲੋ ਦੋਸਤੋ, ਅੱਜ ਦਾ ਵੀਡੀਓ ਸਟਾਰਟ ਕਰਦੇ ਹਾਂ। ਦੋਸਤੋ, ਜੋ ਅੱਜ ਦਾ ਨੋਟੀਫਿਕੇਸ਼ਨ ਆਇਆ DISTRICT & SESSIONS JUDGE Firozpur ਵੱਲੋਂ ਆਇਆ। ਕੌਣ ਕੌਣ ਅਪਲਾਈ ਕਰ ਸਕਦਾ, ਕਿਵੇਂ ਅਪਲਾਈ ਕਰਨਾ, ਏਜ ਕੀ ਚਾਹੀਦੀ ਹੈ, ਕੁਆਲੀਫਿਕੇਸ਼ਨ ਕੀ ਹੋਣੀ ਚਾਹੀਦੀ ਹੈ, ਪੂਰੀ ਡਿਟੇਲ 'ਚ ਦੱਸਾਂਗਾ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਪਿਊਨ ਦੀ ਪੋਸਟ ਹੈ ਜੀ, ਟੋਟਲ ਪੋਸਟਾਂ 8 ਨੇ, ਜਨਰਲ ਲਈ 4 ਨੇ ਜੀ, ESM ਲਈ 2 ਨੇ ਜੀ, SC ESM ਲਈ 1 ਆ ਜੀ, ਫਰੀਡਮ ਫਾਈਟਰ ਲਈ 1 ਪੋਸਟ ਆ ਜੀ। ਪੇ ਦੀ ਗੱਲ ਕਰੀਏ ਜੀ, ਪੇ ਤੁਹਾਡੀ ਰਹੇਗੀ 16,880 ਰੁਪਏ। ਕੁਆਲੀਫਿਕੇਸ਼ਨ ਮਿਡਲ ਪਾਸ ਤੁਸੀਂ ਕੀਤੀ ਹੈ, ਪੰਜਾਬੀ ਦੀ ਤੁਹਾਨੂੰ ਨੌਲੇਜ ਹੈ, ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਏਜ ਦੀ ਗੱਲ ਕਰੀਏ, 18 ਤੋਂ 35 ਸਾਲ ਤੁਹਾਡੀ ਏਜ ਹੈ। ਦੋਸਤੋ, ਇਹ ਪਰਫੋਰਮਾ ਇਹ ਤੁਸੀਂ ਭਰ ਕੇ ਭੇਜਣਾ ਜੀ, ਇਹਨੂੰ ਚੰਗੀ ਤਰ੍ਹਾਂ ਪੜ੍ਹ ਕੇ ਇਹਨੂੰ ਭਰ ਲੈਣਾ ਜੀ। ਭਰਨ ਤੋਂ ਬਾਅਦ ਜੋ ਐਡਰੈਸ 'ਤੇ ਤੁਸੀਂ ਭੇਜਣਾ ਜੀ, ਭੇਜਣਾ ਕਿਵੇਂ ਆ ਉਹ ਤੁਹਾਨੂੰ ਦੱਸ ਦਿੰਦਾ ਜੀ। ਤੁਸੀਂ ਕੰਪਲੀਟ ਆਪਣਾ ਬਾਇਓਡਾਟਾ ਪੂਰਾ ਲਿਖ ਲੈਣਾ ਜੀ, ਅਟੈਸਟਡ ਕਾਪੀਆਂ ਲਾ ਲੈਣੀਆਂ ਨੇ, ਟੈਸਟੀਮੋਨੀਅਲਸ ਲਾਣੇ ਨੇ, ਪ੍ਰੂਫ ਕੁਆਲੀਫਿਕੇਸ਼ਨ ਦੇ ਜੀ, date of birth, passport size photo, ਠੀਕ ਹੈ ਜੀ। ਇਹ ਪੂਰਾ ਲਾ ਕੇ ਨਾਲ 26/2/2019 5 ਵਜੇ ਤੱਕ ਤੁਸੀਂ ਭੇਜ ਸਕਦੇ ਹੋ। ਇਹ ਐਡਰੈਸ ਹੈ, ਇਹਦੇ ਐਡਰੈਸ ਉੱਪਰ ਤੁਸੀਂ ਭੇਜ ਦੇਣਾ ਹੈ। ਦੋਸਤੋ, ਐਪਲੀਕੇਸ਼ਨ ਸੈਂਡ ਕਰਨ ਦੀ ਲਾਸਟ ਡੇਟ ਹੈ ਜੀ 26/2/2019 5 ਵਜੇ ਤੱਕ ਤੁਸੀਂ ਕਰ ਸਕਦੇ ਹੋ ਜੀ। interview ਵਾਸਤੇ ਜਦ ਤੁਸੀਂ ਜਾਣਾ, ਤੁਹਾਨੂੰ ਕੋਈ TA DA ਦਾ ਭੁਗਤਾਨ ਨਹੀਂ ਕੀਤਾ ਜਾਵੇਗਾ ਜੀ। ਦੋਸਤੋ, ਆਲ ਕੈਂਡੀਡੇਟ ਨੇ ਮੈਂਸ਼ਨ ਕਰਨਾ ਜੀ ਆਪਣਾ ਕੰਟੈਕਟ ਨੰਬਰ ਔਰ ਈਮੇਲ ID application ਵਿੱਚ ਜ਼ਰੂਰ ਮੈਂਸ਼ਨ ਕਰਨਾ ਜੀ। ਤੁਹਾਡਾ interview ਜੋ ਹੋਵੇਗਾ 10 ਵਜੇ ਹੋਵੇਗਾ ਜੀ। A to G ਦਾ ਜੀ 5/3/2019 ਨੂੰ ਹੋਵੇਗਾ ਜੀ। H ਤੋਂ N ਦਾ ਜੀ 6/3/2019 ਨੂੰ ਹੋਵੇਗਾ ਜੀ। O to R ਦਾ ਜੀ 7/3/2019 ਨੂੰ ਹੋਵੇਗਾ। S ਤੋਂ Z ਦਾ ਜੀ 8/3/2019 ਨੂੰ ਹੋਵੇਗਾ ਜੀ। ਦੋਸਤੋ, ਇਹ ਆਫੀਸ਼ੀਅਲੀ ਵੈਬਸਾਈਟ ਹੈ ਜੀ, ਇਹਦੇ ਉੱਪਰ ਜਾ ਕੇ ਤੁਸੀਂ ਪੂਰੀ ਡਿਟੇਲ ਪੜ੍ਹ ਸਕਦੇ ਹੋ ਜੀ। ਇਸ ਨੋਟੀਫਿਕੇਸ਼ਨ ਦਾ ਲਿੰਕ ਮੈਂ ਆਪਣੇ ਡਿਸਕ੍ਰਿਪਸ਼ਨ ਬਾਕਸ ਦੇ ਦਾਂਗਾ, ਉੱਥੋਂ ਤੁਸੀਂ ਡਾਊਨਲੋਡ ਕਰਕੇ ਚੰਗੀ ਤਰ੍ਹਾਂ ਪੜ੍ਹ ਲਿਓ। ਪੜ੍ਹਨ ਤੋਂ ਬਾਅਦ ਤੁਸੀਂ ਇਹ ਜੋਬ ਲਈ ਅਪਲਾਈ ਕਰ ਸਕਦੇ ਹੋ ਜੀ। ਮੇਰਾ ਵੀਡੀਓ ਤੁਹਾਨੂੰ ਚੰਗਾ ਲੱਗਿਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਹਰ ਸਰਕਾਰੀ ਨੌਕਰੀ ਦੀ ਜਾਣਕਾਰੀ ਸਭ ਤੋਂ ਪਹਿਲਾਂ ਪਾਉਣ ਲਈ।